ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਲਿੱਦੜਾਂ ਦੇ ਸਰਪੰਚ ਸਾਹਿਬ ਤੇ ਸੰਗਤ ਖੜੀ ਹੈ। ਪਿਛਲੇ ਦਿਨ ਸਾਡੇ ਪਿੰਡ ਦੇ ਵਿੱਚ ਅਣਸੁਖਾਵੀਂ ਘਟਨਾ ਹੋਈ ਹੈ, ਜੋ ਕਿ ਹਰਵਿੰਦਰ ਸਿੰਘ ਬਿੰਦੀ ਜਰਮਨ ਦੇ ਵਿੱਚ ਗਏ ਸੀ। ਉੱਥੇ ਉਹਨਾਂ ਦੀ ਉਨੱਤੀ ਪੰਜ ਸ਼ਾਮ ਨੂੰ ਡੈਥ ਹੋਣ ਕਾਰਨ ਤੇ ਸਾਡੇ ਪਰ- ਪਰਿਵਾਰ ਤੇ ਸਾਡੇ ਪਿੰਡ ਨੂੰ ਬਹੁਤ ਗਹਿਰਾ ਸਦਮਾ ਲੱਗਿਆ। ਤੇ ਪਰਿਵਾਰ ਨੂੰ ਜਿੰਨੇ ਵੀ ਆਪਣੀ ਸੰਗਤ ਇਹ ਵੀਡੀਓ ਦੇਖਣਗੀਆਂ, ਤੁਹਾਡੇ ਸਾਰੇ ਸਹਿਯੋਗ ਦੀ ਲੋੜ ਹੈ, ਕਿਉਂਕਿ ਜੋ ਉਹਨਾਂ ਦੀ ਅੰਤਿਮ ਦੇਹ ਡੈਥ ਡੈੱਡ ਬੋਡੀ ਹੈ, ਉਹ ਆ ਪਿੰਡ ਲਿੱਦੜਾਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਲੈ ਕੇ ਆਉਣੀ ਹੈ। ਸਾਡੀ ਸੰਗਤ ਅੱਗੇ ਅਪੀਲ ਹੈਗੀ ਵੀ ਜਿੰਨੀ ਵੀ ਤੁਸੀਂ ਤਿਲ ਫੁੱਲ ਸੇਵਾ ਕਰ ਸਕਦੇ ਹੋ, ਅਸੀਂ ਖਾਤਾ ਨੰਬਰ ਵੀਡੀਓ ਉੱਪਰ ਚਲਾਵਾਂਗੇ। ਗੁਰਮੀਤ ਸਿੰਘ, ਜੋ ਕਿ ਉਹ ਹਰਵਿੰਦਰ ਸਿੰਘ ਦੇ ਚਾਚਾ ਜੀ ਨੇ, ਉਹਨਾਂ ਦਾ ਖਾਤਾ ਲਾ ਕੇ ਗੂਗਲ ਪੇ ਨੰਬਰ ਚਲਾਵਾਂਗੇ। ਤੇ ਜਿੰਨੀ ਵੀ ਤੁਸੀਂ ਮਦਦ ਹੋ ਸਕਦੀ ਹੈ, ਸੰਗਤ ਜਿੱਥੇ ਵੀ ਇਹ ਵੀਡੀਓ ਪਹੁੰਚੂ, ਜਰੂਰ ਆਪਦੀ ਦਾਨ ਅਨੁਸਾਰ ਜਿੰਨਾ ਵੀ ਤੁਸੀਂ ਕਰ ਸਕਦੇ ਹੋ, ਸਰਧਾ ਅਨੁਸਾਰ ਜਰੂਰ ਕਰਿਓ, ਤਾਂ ਜੋ ਉਹਦੀ ਡੈੱਡ ਬੋਡੀ ਪਿੰਡ ਲਿਆ ਕੇ ਆਪਾਂ ਪਰਿਵਾਰ ਦੇ ਵਿੱਚ ਸੰਸਕਾਰ ਕਰ ਸਕੀਏ, ਕਿਉਂਕਿ ਲਗਭਗ ਵੀਹ ਤੋਂ ਪੱਚੀ ਲੱਖ ਦਾ ਖਰਚਾ ਦੱਸਿਆ ਜਾ ਰਿਹਾ ਹੈਗਾ। ਕਿਉਂਕਿ ਇਹ ਟਾਈਮ ਪਰਿਵਾਰ ਦੇ ਨਾਲ ਖੜਨ ਦਾ। ਸਾਡੇ ਪਿੰਡ ਦੇ ਸਰਪੰਚ ਸਾਹਿਬ ਤੇ ਬਾਈ ਸਟਾਲਨ ਵੀਰ, ਜੋ ਕਿ ਇਹ ਵੀ ਸਹਿਯੋਗ ਕਰ ਰਹੇ ਨੇ ਡੈੱਡ ਬੋਡੀ ਦੇ ਲਿਆਉਣ ਦੇ ਲਈ, ਪੰਜਾਬ ਸਰਕਾਰ ਕੋਲ ਵੀ ਇਹਨਾਂ ਨੇ ਮਦਦ ਕਰੀ ਹੈ। ਤੇ ਸਾਡੇ ਜੋ ਬੱਚੇ ਬਾਹਰ ਕੈਨੇਡਾ ਦੇ ਵਿੱਚ ਖੜੇ ਨੇ, ਉਹਨਾਂ ਨੇ ਵੀ ਇੱਕ ਗੋ ਫੰਡ ਮੀ ਐਪ ਦੀ ਰਾਹੀਂ ਡੋਨੇਟ ਕਰਦੇ ਨੇ। ਜਿਹੜੇ ਬਾਹਰਲੀ ਸੰਗਤ ਆ, ਉਹ ਪੈਸੇ ਉੱਥੋਂ ਡੋਨੇਟ ਕਰ ਰਹੇ ਨੇ, ਤੇ ਜਿਹੜੇ ਆਪਣੇ ਪੰਜਾਬੀ ਭਰਾ ਪੰਜਾਬ ਦੇ ਵਿੱਚ ਜਾਂ ਹੋਰ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਨੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਗੂਗਲ ਪੇ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ, ਇਹ ਗੁਰਮੀਤ ਸਿੰਘ ਸਾਨੂੰ ਬਖਤਿਆਰ ਸਿੰਘ ਦੇ ਨਾਮ ਤੇ ਆ, ਖਾਤਾ ਨੰਬਰ ਵੀ ਮੈਂਸ਼ਨ ਕਰਕੇ ਲਾਵਾਂਗੇ ਤੇ ਉੱਪਰ ਜਿਹੜਾ ਗੋ ਫੰਡ ਮੀ ਐਪ ਦਾ ਲਿੰਕ ਆ, ਉਹ ਵੀ ਪਾਵਾਂਗੇ। ਜਰੂਰ ਤਿਲ ਫੁੱਲ ਜਿੰਨੀ ਵੀ ਤੁਸੀਂ ਮਦਦ ਕਰੋਗੇ, ਤੁਹਾਡੇ ਸਹਿਯੋਗ ਨਾਲ ਹੀ ਇਹ ਕੰਮ ਨੇਪਰੇ ਚੜ੍ਹਨਾ। ਸੰਗਤ ਤੋਂ ਵੱਡਾ ਕੁਝ ਨਹੀਂ ਹੁੰਦਾ। ਸੰਗਤ ਦੇ ਸਹਿਯੋਗ ਨਾਲ ਹੀ ਇਹ ਜਿਹੇ ਕੰਮ ਨੇਪਰੇ ਚੜ੍ਹਦੇ ਨੇ, ਕਿਉਂਕਿ ਆਪਣੇ ਪੰਜਾਬੀ ਭਰਾ ਨੇ ਜੋ ਸਾਰੇ ਪਹਿਲੇ ਦਿਨ ਤੋਂ ਹੀ ਇੱਕ ਦੂਜੇ ਨਾਲ ਮੋਢਾ ਲਾ ਕੇ ਮੋਢਾ ਖੜਦੇ ਨੇ। ਇਸ ਕਰਕੇ ਬੇਨਤੀ ਹੈ, ਜਰੂਰ ਤਿਲ ਫੁੱਲ ਜਿੰਨੀ ਵੀ ਮਦਦ ਹੋ ਸਕੇ ਜਰੂਰ ਕਰਿਓ, ਤਾਂ ਜੋ ਪਰਿਵਾਰ ਹਰ- ਸਰਦਾਰ ਹਰਵਿੰਦਰ ਸਿੰਘ ਬਿੰਦੀ ਦੀਆਂ ਅੰਤਿਮ ਰਸਮਾਂ ਆਪਣੇ ਪਿੰਡ ਵਿਖੇ ਕਰ ਸਕੇ। ਕਿਉਂਕਿ ਜਰਮਨ ਦੇ ਵਿੱਚ ਵੀ ਜੇ ਕੋਈ, ਅਸੀਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ, ਜੇ ਕੋਈ ਜਰਮਨ ਦੇ ਵਿੱਚ ਉੱਥੇ ਵੀ ਕੋਈ ਸੰਸਥਾ ਜਾਂ ਕੋਈ ਕਮੇਟੀ ਹੈ, ਜੇ ਸਾਡੇ ਨਾਲ ਕੰਟੈਕਟ ਕਰ ਲਏ, ਜੋ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈ। ਕੋਈ ਵੀ ਸਾਡੀ ਮਦਦ ਕਰਨੀ ਚਾਹੁੰਦੇ ਕਿਸੇ ਵੀ ਢੰਗ ਨਾਲ ਤੇ ਸਾਡੇ ਨਾਲ ਗੱਲ ਕਰ ਲੇ, ਕਿਉਂਕਿ ਸਾਨੂੰ ਬਾਈ ਜੀ ਇੱਥੇ ਕੁਝ ਵੀ ਨਹੀਂ ਸੁੱਝ ਰਿਹਾ, ਨਾ ਸਾਨੂੰ ਉੱਥੇ ਸਾਡਾ ਕੋਈ ਅਹ, ਰਿਸ਼ਤੇਦਾਰ ਜਾਂ ਕੋਈ ਹੋਰ ਬੰਦੇ ਨੇ, ਸਿਰਫ ਇਕੱਲਾ ਮਾਲਕ ਨੇ ਉਹਨਾਂ ਦੇ ਜੋ ਪੈਰਵਾਈ ਕਰ ਰਹੇ ਨੇ। ਜੋ ਕੋਈ ਵੀ ਸੰਸਥਾ ਸਾਡੀ ਮਦਦ ਕਰਨੀ ਚਾਹੁੰਦਾ ਤਾਂ ਜ਼ਰੂਰ ਮਦਦ ਕਰਿਓ। ਸਾਰੀ ਗੱਲਬਾਤ ਤੁਹਾਨੂੰ ਨੰਬਰ, ਖਾਤਾ ਨੰਬਰ ਤੁਹਾਡਾ ਸਕਰੀਨ ਤੇ ਲਾ ਦਾਂਗੇ ਤੇ ਜਿੰਨੀ ਵੀ ਮਦਦ ਹੋ ਸਕੇ ਪੰਜ ਸੌ, ਹਜ਼ਾਰ, ਦੋ ਹਜ਼ਾਰ ਆਪਦੇ ਅਨੁਸਾਰ ਤੁਸੀਂ ਜ਼ਰੂਰ ਕਰਿਓ ਖਾਤੇ 'ਚ ਪਾ ਕੇ। ਸਾਨੂੰ ਬੇਨਤੀ ਹੈ ਇੱਕ ਪਰਿਵਾਰ ਨਾਲ ਖੜਨ ਦਾ ਮੌਕਾ ਜੀ, ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਸਾਥ ਨਾਲ ਹੀ ਇਹ ਕੰਮ ਨ- ਕਰ ਸਕਦੇ ਹਾਂ। ਬਾਕੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਬਾਈ ਨਾਲ ਸਾਰੇ ਆਪਣੀ ਸੰਗਤ ਖੜੀ ਹੈ। ਤੁਸੀਂ ਕੋਈ ਵੈਰੀਫਾਈ ਵੀ, ਜੇ ਕੋਈ ਵਿੱਚ ਕਈ ਬੰਦੇ ਗਲਤ ਵੀਡੀਓ ਚੱਕ ਕੇ ਆਪਦਾ ਸਕੈਨਰ ਲਾ ਦਿੰਦੇ ਨੇ, ਆਪਦਾ ਨੰਬਰ ਲਾ ਕੇ ਵੀਡੀਓ ਪਾ ਦਿੰਦੇ ਨੇ, ਉਹਨਾਂ ਤੋਂ ਪਰਹੇਜ਼ ਕਰਿਓ। ਤੁਸੀਂ ਵੈਰੀਫਾਈ ਕਰਕੇ ਨੰਬਰ ਤੇ ਪਹਿਲਾਂ ਗੱਲ ਵੀ ਕਰ ਲਿਓ ਤੇ ਜਿੰਨੀ ਵੀ ਤੁਹਾਡੀ ਤੁਸੀਂ ਮਦਦ ਕਰੋਗੇ, ਤੁਹਾਡਾ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।